Mera SatGuru Nanak channel subscribe ਕਰ ਲਿਓ ਸੰਗਤ ਜੀ, ਵੀਡੀਓ ਨੂੰ ਸ਼ੇਅਰ ਕਰਿਓ ਜੀ। ਸਾਧ ਸੰਗਤ, ਚਾਹੇ ਜਿੰਨੇ ਮਰਜ਼ੀ ਧਰਮ ਕਰ ਲਓ, ਜਿੰਨੇ ਮਰਜ਼ੀ ਦਾਨ ਪੁੰਨ ਕਰ ਕਰ ਲਓ ਪਿਆਰਿਓ, ਪਰ ਜੇ ਮਨ ਵਿੱਚ ਇਹ ਖਿਆਲ ਨਹੀਂ ਆਇਆ ਤਾਂ ਸਮਝੋ ਸਭ ਵਿਅਰਥ ਹੈ। ਕਰਮ ਧਰਮ ਜਿੰਨੇ ਮਰਜ਼ੀ ਕਰ ਲਓ। ਆਪਾਂ ਇਸ ਵਿਸ਼ੇ ਨੂੰ ਜਰਾ ਥੋੜ੍ਹਾ ਜਿਹਾ ਡੀਪਲੀ ਸਮਝਾਂਗੇ। ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਸਵਾਲ ਸਭ ਤੋਂ ਵੱਡਾ ਹੁੰਦਾ ਹੈ ਕਿ ਆਖਰ ਸਾਡਾ ਭਲਾ ਕਿਉਂ ਨਹੀਂ ਹੋ ਰਿਹਾ? ਅਸੀਂ ਤਾਂ ਕਿਸੇ ਦਾ ਬੁਰਾ ਹੀ ਨਹੀਂ ਕਰਦੇ। ਸਾਡਾ ਚੰਗਾ ਨਹੀਂ ਹੁੰਦਾ ਜੀ, ਅਸੀਂ ਕਿਸੇ ਦਾ ਬੁਰਾ ਨਹੀਂ ਕਰਦੇ। ਕਰੀ ਵੀ ਜਾਂਦੇ ਹਾਂ ਪਰ ਅਸੀਂ ਮੰਨਦੇ ਵੀ ਨਹੀਂ, ਅਸੀਂ ਕਹਿੰਦੇ ਹਾਂ ਵੀ ਅਸੀਂ ਕਿਸੇ ਦਾ ਬੁਰਾ ਹੀ ਨਹੀਂ ਕਰਦੇ। ਕਰਮ ਧਰਮ ਪਾਖੰਡ ਜੋ ਦਿਸ ਹੈ ਤਿਨ ਤਿਨ ਜਮ ਜਾ ਗਾਤੀ ਲੂਟੈ। ਪਾਤਸ਼ਾਹ ਕਹਿੰਦੇ ਨੇ ਜੋ ਦੇਖ ਰਹੇ ਹਾਂ ਤੇ ਇਹ ਸਾਰਾ ਕੁਝ ਜਿਹੜਾ ਹੈ ਇਹ ਕੌਣ ਲੁੱਟਦਾ ਹੈ? ਇਹ ਲੁੱਟਦੇ ਨੇ ਉਹ ਜਿਹੜੇ ਸਾਡੇ ਵਿਕਾਰ ਨੇ। ਸਾਧ ਸੰਗਤ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਤੋਂ ਜੇ ਆਪਾਂ ਪੁੱਛੀਏ ਪਿਆਰਿਓ, ਬਾਣੀ ਨੇ ਇਹੋ ਹੀ ਕਿਹਾ ਹੈ। ਜਪਜੀ ਸਾਹਿਬ ਦੀ ਬਾਣੀ ਤੇ ਆ ਜਾਓ। ਜਪਜੀ ਸਾਹਿਬ ਦੀ ਬਾਣੀ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਪਾਵਨ ਬਾਣੀ ਹੈ। ਪਾਤਸ਼ਾਹ ਕਹਿੰਦੇ ਨੇ ਅਸੰਖ ਗਲਵੱਡ ਹੱਤਿਆ ਕਮਾਹੇ। ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿੰਦੇ ਨੇ ਕਿ ਭਲਿਆ ਯਾਦ ਰੱਖੀਂ ਕਿ ਤੂੰ ਧਰਮੀ ਬਣਨ ਦਾ ਜੇ ਤੂੰ ਵੱਡਾ ਨਾਟਕ ਕਰਦਾ ਏ, ਆਪਣੇ ਆਪ ਨੂੰ ਕਹਿਣਾ ਮੈਂ ਤਾਂ ਧਰਮੀ ਆ, ਮੈਂ ਤੇ ਕਿਸੇ ਦਾ ਬੁਰਾ ਨਹੀਂ ਕਰਦਾ ਜੀ, ਮੈਂ ਤੇ ਇਹ ਨਹੀਂ ਕਰਦਾ, ਤੇ ਤੂੰ ਗੁਰੂ ਨੂੰ ਭੁਲੇਖਾ ਦੇਣ ਦੀ ਕੋਸ਼ਿਸ਼ ਕਰੇ, ਉਹ ਸਭ ਜਾਣਦਾ ਉਹ, ਕਿਉਂਕਿ ਉਹ ਸਭ ਜਾਣਦਾ, ਉਹ ਅੰਦਰ ਦੀ ਜਾਣਦਾ ਹੈ। ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਣਤ। ਉਹ ਸਭ ਪਹਿਚਾਣਦਾ, ਉਹ ਸਭ ਜਾਣਦਾ ਹੈ। ਸਾਧ ਸੰਗਤ, ਕਈ ਤੇ ਐਸੇ ਨੇ ਜਿਹੜੇ ਰੱਬ ਨੂੰ ਵੀ ਭੁਲੇਖਾ ਦੇਣਾ ਚਾਹੁੰਦੇ ਨੇ। ਗੁਰੂ ਕੇ ਦਰਬਾਰ ਵਿੱਚ ਆ ਕੇ ਅੱਖਾਂ ਬੰਦ ਕਰਕੇ ਉਹ ਬੈਠ ਜਾਂਦੇ ਨੇ ਵੀ ਭੁਲੇਖਾ ਦਿੰਦੇ ਵੀ ਮੈਂ ਮੇਰੇ ਵਰਗਾ ਕੋਈ ਧਰਮੀ ਹੈ ਨਹੀਂ, ਤੇ ਅੱਖਾਂ ਬੰਦ ਕਰਕੇ ਮੈਂ ਕਹਿਣਾ ਵੀ ਬਸ ਮੈਂ ਹੀ ਮੈਂ ਆ, ਮੈਂ ਹੀ ਮੈਂ ਆ, ਤੇ ਬਾਹਰ ਜਾ ਕੇ ਲੋਕਾਂ ਦੇ ਗਲ ਵੱਢੀ ਜਾਣੇ। ਭਾਵ ਕਿ ਮਿਹਨਤ ਕਿਸੇ ਦੀ ਖਾਣੀ, ਕਿਸੇ ਦਾ ਹੱਕ ਖਾਣਾ। ਤੇ ਸਾਧ ਸੰਗਤ, ਅਸੰਖ ਗਲ ਵੱਢ ਹੱਤਿਆ ਕਮਾਹੇ। ਪਾਤਸ਼ਾਹ ਕਹਿੰਦੇ ਨੇ ਇਸ ਤਰ੍ਹਾਂ ਲੋਕਾਂ ਦੇ ਗਲੇ ਵੱਢਣੇ, ਲੋਕਾਂ ਦੇ ਹੱਕ ਮਾਰਨੇ ਤੇ ਆਪਣੇ ਆਪ ਨੂੰ ਧਰਮੀ ਕਹਿਣਾ, ਤੇ ਇਹ ਗੱਲ ਸਹੀ ਨਹੀਂ ਹੈਗੀ। ਇਹ ਗੱਲ ਤੇ ਗੌਰ ਹੋਣਾ ਚਾਹੀਦਾ ਪਿਆਰਿਓ। ਇਸੇ ਕਰਕੇ ਕਹਿਣਾ ਵੀ ਜਿੰਨੇ ਮਰਜ਼ੀ ਧਰਮ ਕਰਮ ਕਰ ਲਓ, ਜੇਕਰ ਅਸੀਂ ਦਾਨ ਪੁੰਨ ਬਹੁਤ ਜ਼ਿਆਦਾ ਕਰੀਏ, ਜੇ ਮਨ ਵਿੱਚ ਇਹ ਗੱਲਾਂ ਨਹੀਂ ਆਈਆਂ, ਖਿਆਲ ਨਹੀਂ ਆਇਆ, ਤਾਂ ਸਮਝ ਲਿਓ ਸਭ ਵਿਅਰਥ ਹੈ। ਕਿਵੇਂ ਵਿਅਰਥ ਹੈ ਜੀ? ਇਹ ਤਾਂ ਵਿਅਰਥ ਹੈ ਕਿਉਂਕਿ ਅਸੀਂ ਧਰਮ ਕਰਮ ਤੇ ਕੀਤਾ, ਪਰ ਵਿਖਾਵੇ ਲਈ ਕੀਤਾ। ਇੱਕ ਗੱਲ ਇਹ ਆ, ਕਈ ਲੋਕ ਵਿਖਾਵਾ ਬਹੁਤ ਕਰਦੇ ਹੁੰਦੇ ਆ। ਪੱਖਾ ਦੇਤਾ ਗੁਰੂ ਘਰ ਤਾਂ ਉਹਦੇ ਚਾਰੇ ਫਰਾਂ ਤੇ ਨਾਂ ਲਿਖ ਦੋ। ਹੁਣ ਜਦੋਂ ਪੱਖਾ ਘੁੰਮੂਗਾ, ਹੁਣ ਨਾਂ ਕਿੱਥੋਂ ਪੜ੍ਹਿਆ ਜਾਊਗਾ? ਨਾਲੇ ਪਹਿਲੀ ਗੱਲ ਇਹ ਹੁੰਦਾ ਵੀ ਗੁਰੂ ਘਰ ਕੋਈ ਵੀ ਚੀਜ਼ ਦਿੱਤੀ, ਉਹਦੇ ਤੇ ਸ਼ਬਦ ਜਿਹੜਾ ਹੈ ਦਾਨ ਨਹੀਂ ਲਿਖਣਾ ਚਾਹੀਦਾ, ਕਿਉਂਕਿ ਦਾਨ ਆਪਣੇ ਤੋਂ ਛੋਟੇ ਨੂੰ ਦੇਈਦਾ। ਤੇ ਅਸੀਂ ਜੇ ਗੁਰੂ ਨੂੰ ਛੋਟਾ ਸਮਝਦੇ ਹਾਂ ਪਿਆਰਿਓ, ਫਿਰ ਅਸੀਂ ਦਾਨ ਦੇ ਰਹੇ ਹਾਂ। ਅਸੀਂ ਕੌਣ ਹੁੰਦੇ ਹਾਂ ਗੁਰੂ ਨੂੰ ਦੇਣ ਵਾਲੇ? ਅਸੀਂ ਤਾਂ ਰੋਜ਼ ਮੰਗਦੇ ਹਾਂ ਤੋਂ ਮੰਗਤੇ ਤਾਂ ਅਸੀਂ ਹਾਂ। ਉਹ ਦਾਤਾ ਹੈ ਨਾ, ਉਹ ਦਾਤਾਂ ਦੇਣ ਵਾਲਾ ਹੈ, ਅਸੀਂ ਉਹ ਤੋਂ ਲੈ ਰਹੇ ਹਾਂ, ਤੇ ਅਸੀਂ ਕੌਣ ਹੁੰਦੇ ਹਾਂ ਉਹਨੂੰ ਦਾਤਾਂ ਦੇਣ ਵਾਲੇ? ਸੋਚੋ ਜਰਾ। ਉਹ ਦਾਤੇ ਨੂੰ ਅਸੀਂ ਕੁਛ ਦੇਣਾ ਦੇਣਾ ਬਿਲਕੁਲ ਜੇ ਚਾਹਾਂਗੇ ਤਾਂ ਵੀ ਨਹੀਂ ਦੇ ਸਕਦੇ। ਉਹ ਤੋਂ ਤਾਂ ਅਸੀਂ ਮੰਗ ਕੇ ਲਿਆ ਹੋਇਆ ਸਾਰਾ ਕੁਝ। ਮੈਂ ਬੇਨਤੀ ਕਰਾਂ ਵੀ ਅਸੀਂ ਤੇ ਮਨ ਦੇ ਵਿੱਚ ਹੰਕਾਰ ਹੁੰਦਾ, ਗੁਰੂ ਘਰ ਪੱਖਾ ਦਿੱਤਾ ਉਹ 'ਤੇ ਵੀ ਨਾਂ ਲਿਖੋ। ਕਈ ਤੇ ਲੜ ਪੈਂਦੇ ਆ ਵੀ ਸਾਡਾ ਨਾਂ ਨਹੀਂ ਲਿਖਿਆ। ਹੁਣ ਕਈ ਐਸੇ ਹੁੰਦੇ ਆ ਜਿਹੜੇ ਕਹਿੰਦੇ ਭਾਈ ਸਾਹਿਬ ਜੀ ਪੱਥਰ ਲਵਾਤਾ, ਮੇਰਾ ਨਾਂ ਲਿਖਣਾ ਚਾਹੀਦਾ, ਮੇਰਾ ਮੇਰਾ ਸਪੀਕਰ 'ਚ ਨਾਂ ਬੋਲੋ, ਮੇਰਾ ਅਰਦਾਸ 'ਚ ਨਾਂ ਬੋਲੋ ਵੀ ਇਹਨਾਂ ਨੇ ਇੰਨੇ ਪੈਸੇ ਦਿੱਤੇ ਆ ਜੀ, ਤੇ ਪਤਾ ਲੱਗੇ ਲੋਕਾਂ ਨੂੰ। ਕਈ ਹੰਕਾਰ ਦੇ ਵਿੱਚ ਹੁੰਦੇ ਨਾ ਵੀ ਲੋਕਾਂ ਨੂੰ ਪੈਸਾ ਲੱਗੇ, ਗੁਰੂ ਘਰ ਵਾਸਤੇ ਇਹਨਾਂ ਨੇ ਸੇਵਾ ਦਿੱਤੀ ਹੈ। ਗੁਰੂ ਨੂੰ ਭੇਟਾ ਦੇਈਦੀ ਹੈ, ਦਾਨ ਨਹੀਂ। ਦਾਨ ਸ਼ਬਦ ਜਿਹੜਾ ਹੈ ਨਹੀਂ। ਨਾਲੇ ਜਿਹੜੀ ਗੁਰੂ ਘਰ ਚੀਜ਼ ਦੇ ਦਿੱਤੀ ਉਹਦੇ ਤੇ ਨਾਮ ਲਿਖਣ ਤੋਂ ਭਾਵ ਹੁੰਦਾ ਇਹ ਚੀਜ਼ ਤੇ ਆਪਦਾ ਕਬਜ਼ਾ ਰੱਖਣਾ। ਅਸੀਂ ਤੇ ਆਪਦਾ ਕਬਜ਼ਾ ਰੱਖਦੇ ਹਾਂ ਜੀ, ਪਤਾ ਲੱਗੇ ਵੀ ਫਲਾਣੇ ਨੇ ਇਹ ਸੇਵਾ ਕਰਾਈ ਸੀ, ਪਤਾ ਲੱਗੇ। ਬਹੁਤੇ ਇਹੋ ਜਿਹੇ ਨੇ ਜਿਹੜੇ ਕਹਿੰਦੇ ਆ ਵੀ ਨਹੀਂ ਭਾਈ, ਗੁਰੂ ਸਭ ਜਾਣੀ ਜਾਣ ਹੈ, ਉਹਨੂੰ ਸਾਰਾ ਹੀ ਪਤਾ ਹੈ ਕਿਹਨੇ ਕਿੰਨਾ ਦਿੱਤਾ, ਉਹ ਘਾਲ ਥਾਏ ਪਾਏ ਬਸ ਸਾਡੀ ਸੇਵਾ ਨੂੰ ਉਹ ਪ੍ਰਵਾਨ ਕਰੇ ਪਰਮਾਤਮਾ। ਕਈਆਂ ਦੀ ਸੋਚ ਇਹ ਹੁੰਦੀ ਆ। ਮੈਂ ਬੇਨਤੀ ਕਰਾਂ ਵੀ ਜਦੋਂ ਇਹੋ ਜਿਹੀ ਸੋਚ ਲੈ ਕੇ ਚੱਲਾਂਗੇ ਵੀ ਸਾਡਾ ਨਾਂ ਹੋਵੇ, ਲੋਕ ਸਾਨੂੰ ਕਹਿਣ ਅਸੀਂ ਗੁਰੂ ਨੂੰ ਦਾਨ ਦਿੱਤਾ, ਜੇ ਦਿੱਤਾ, ਉਹ ਦਿੱਤਾ, ਤੇ ਉਦੋਂ ਭਲਾ ਕਿੱਥੋਂ ਹੋਏਗਾ ਜ਼ਰਾ। ਲੋਕਾਂ ਦਾ ਪੈਸਾ ਖਾਣਾ, ਗਰੀਬ ਬੰਦੇ ਦਾ ਹੱਕ ਖਾਣਾ। ਤੇ ਮੇਰੀ ਇੱਕ ਗੱਲ ਜ਼ਰੂਰ ਸਮਝ ਲਿਓ, ਵੱਡੇ ਵੱਡੇ ਮੌਲਾਂ 'ਚ ਜਾ ਕੇ ਆਪਾਂ ਸ਼ਾਪਿੰਗਾਂ ਕਰਦੇ ਹਾਂ, ਸਭ ਕੁਝ ਖਰੀਦਦੇ ਹਾਂ, ਜਿੰਨਾ ਪ੍ਰਾਈਜ਼ ਹੈ ਉਹ ਆਪਾਂ ਸਭ ਪੇ ਕਰਦੇ ਹਾਂ। ਉੱਥੇ ਨਹੀਂ ਆਪਾਂ ਕਹਿੰਦੇ ਵੀ ਘੱਟ ਕਰ ਲਓ। ਬਾਹਰ ਆ ਕੇ ਰੇਹੜੀ ਵਾਲੇ ਦੇ ਨਾਲ ਅਸੀਂ ਦੋ ਦੋ ਰੁਪਈਆਂ ਪਿੱਛੇ, ਪੰਜ ਪੰਜ ਰੁਪਈਆਂ ਪਿੱਛੇ ਖੈਬੜਦੇ ਹਾਂ। ਨਹੀਂ ਨਹੀਂ ਇੱਦਾਂ ਕਰ ਲਾ, ਆਹ ਕਰ ਲਾ, ਇਹ ਕਰ ਲਾ, ਤੇਰਾ ਰੇਟ ਆ ਤੇਰਾ ਅਲੱਗ ਤੋਂ ਹੀ ਹੋ ਗਿਆ ਜੀ। ਗਰੀਬ ਬੰਦੇ ਨਾਲ ਅਸੀਂ ਬਹੁਤ ਬਹਿਸਬਾਜ਼ੀ ਕਰਦੇ ਹਾਂ। ਹਾਂ, ਉਹ ਗੱਲ ਵੱਖਰੀ ਆ ਜਿਨ੍ਹਾਂ ਨੇ ਆਪਣੀ ਰੇਟ ਬਣਾ, ਜੋ ਠੀਕ ਹੈ ਰੇਟ ਹੈ ਪਿੱਛੋਂ ਸਭ ਕੁਛ ਉਹ ਜ਼ਰੂਰ ਦਿਓ, ਪਰ ਇੱਕ ਪੱਖ ਇਹ ਵੀ ਹੈ ਵੀ ਅਸੀਂ ਕਿੱਥੇ ਤਾਂ ਅਸੀਂ ਲੱਖਾਂ ਦੀ ਪਰਵਾਹ ਨਹੀਂ ਕਰਦੇ, ਕਿੱਥੇ ਅਸੀਂ ਪੰਜ ਪੰਜ ਰੁਪਈਆਂ ਰੁਪਈਆਂ ਪਿੱਛੇ ਬਹਿਸ ਰਹੇ ਹਾਂ। ਕਿ ਕਿੱਥੇ ਕਿੱਧਰ ਜਾਂਦੀ ਹੈ ਗੱਲ, ਸੋਚ ਕੇ ਵੇਖੋ। ਜਿੰਨੇ ਮਰਜ਼ੀ ਧਰਮ ਕਰਮ ਕਰ ਲਈਏ, ਜਿੰਨਾ ਚਿਰ ਉਹ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ, ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਇਸੇ ਕਰਕੇ ਕਿਹਾ, ਚੰਗਾ ਨਾਉ ਰਖਾਏ ਕੈ ਜਸ ਕੀਰਤ ਜਗ ਲੇ, ਜੇ ਤਿਸ ਨਦਰ ਨਾ ਆਵਈ ਤਾਂ ਬਾਤ ਨਾ ਪੁੱਛੈ ਕੇ।
ਪਾਤਸ਼ਾਹ ਕਹਿੰਦੇ ਨੇ ਚੰਗਾ ਨਾਉ, ਚੰਗਾ ਤੇਰਾ ਨਾਮ ਹੋਵੇ, ਚੰਗੇ ਤੇਰੇ ਨਾਮ ਦੀ ਪਹਿਚਾਣ ਹੋਵੇ, ਤੇਰੇ ਆਸੇ-ਪਾਸੇ ਲੋਕ ਫਿਰਨ ਤੇ ਭਲਿਆ ਵਧੀਆ ਤੇਰਾ ਨਾਮ ਬੋਲੇ, ਤੇਰੀ ਤੂਤੀ ਬੋਲਦੀ ਹੋਵੇ, ਆਪਣੇ ਆਪ ਨੂੰ ਤੂੰ ਧਰਮੀ ਅਖਵਾਵੇਂ, ਧਰਮ ਦੇ ਖੇਤਰ ਦੇ ਵਿੱਚ ਤੇਰਾ ਬੋਲਬਾਲਾ ਹੋਵੇ, ਤੇਰੀ ਪੁੱਛ ਗਿੱਛ ਹੋਵੇ, ਵਧੀਆ ਤੈਨੂੰ ਲੋਕ ਕਹਿਣ ਵੀ ਸਕੱਤਰ ਆ ਗਏ ਜੀ ਫਲਾਣੀ ਪਾਰਟੀ ਦੇ, ਜੇ ਵੋ ਪ੍ਰਧਾਨ ਜੀ ਆ ਗਏ, ਤੇ ਹਾਲਾਂਕਿ ਤੈਨੂੰ ਬਹੁਤ ਵਧੀਆ ਸਲਾਮਾਂ ਹੋਣ, ਤੇ ਪੰਜਾਹ ਗੱਡੀਆਂ ਤੇਰੇ ਅੱਗੇ, ਪੰਜਾਹ ਤੇਰੇ ਪਿੱਛੇ। ਭਾਵ ਕਹਿਣ ਤੋਂ ਭਾਵ ਕਿ ਪ੍ਰਧਾਨ ਮੰਤਰੀ ਵਾਲੀ ਫੀਲਿੰਗ, ਮੁੱਖ ਮੰਤਰੀ ਵਾਲੀ, ਅੱਜ ਦੇ ਆ ਜਿਹੜੇ ਝੂਠੇ ਰਾਜੇ ਆ, ਚਲੋ ਕੋਈ ਗੱਲ ਨਹੀਂ। ਤੇ ਆਹ ਜਿਹੜੀ ਫੀਲਿੰਗ ਹੈ ਜੇ ਇੱਦਾਂ ਦਾ ਹੋਵੇ, ਜੇ ਤਿਸ ਨਦਰ ਨਾ ਆਵਈ ਤਾਂ ਬਾਤ ਨਾ ਪੁੱਛੈ ਕੇ। ਸਤਿਗੁਰੂ ਕਹਿੰਦੇ ਜੇ ਇੰਨਾ ਸਭ ਕੁਝ ਤੇਰੇ ਅੱਗੇ ਪਿੱਛੇ ਹੋਵੇ, ਤੇਰੀ ਦੌਲਤ ਸ਼ੋਹਰਤ ਹੋਵੇ, ਤੇ ਯਾਦ ਰੱਖੀ ਪਿਆਰਿਆ ਕਿ ਤੇਰਾ ਨਾਮ ਹੋਵੇ ਵੱਡੇ ਪੱਧਰ ਤੇ, ਪਰ ਇਹ ਗੱਲ ਯਾਦ ਰੱਖੀ ਕਿ ਭਲਿਆ ਪਰਮਾਤਮਾ ਨੇ, ਸੱਚੇ ਪਾਤਸ਼ਾਹ ਨੇ ਤੈਨੂੰ ਕਿਸ ਕਦਰ ਬਣਾਇਆ, ਕਿਸ ਕਦਰ ਰੱਖਿਆ। ਜੇ ਤਿਸ ਨਜ਼ਰ ਨਾ ਆਵਈ ਤਾਂ ਬਾਤ ਨਾ ਪੁੱਛੈ ਕਿ ਜੇ ਤੂੰ ਪਰਮਾਤਮਾ ਦੀ ਨਿਗਾਹ ਵਿੱਚ ਨਹੀਂ ਆਇਆ, ਫਿਰ ਤੇਰਾ ਇਹ ਸਾਰਾ ਲਾਹੋ ਲਸ਼ਕਰ ਬਿਲਕੁਲ ਬੇਅਰਥ ਹੈ, ਕਿਸੇ ਕੰਮ ਦਾ ਨਹੀਂ ਹੈਗਾ। ਜਿੰਨਾ ਕੁਝ ਮਰਜ਼ੀ ਕਰ ਲਈ, ਕਿਸੇ ਕੰਮ ਦਾ ਨਹੀਂ ਹੈਗਾ। ਜਿੰਨਾ ਕੁਝ ਮਰਜ਼ੀ ਹੋ ਜੇ, ਕਿਸੇ ਕੰਮ ਦਾ ਨਹੀਂ ਹੈਗਾ। ਇਹ ਗੱਲ ਯਾਦ ਰੱਖੀ, ਕਿਸੇ ਕੰਮ ਦਾ ਨਹੀਂ ਹੈਗਾ, ਕਿਸੇ ਕੰਮ ਦਾ ਨਹੀਂ ਹੈਗਾ, ਕਿਸੇ ਕੰਮ ਦਾ ਹੀ ਨਹੀਂ ਹੈਗਾ। ਇਹ ਗੱਲ ਯਾਦ ਰੱਖੀ ਪਿਆਰਿਆ। ਮੈਂ ਬੇਨਤੀ ਤਾਂ ਕਰਕੇ ਕਰ ਰਿਹਾ ਕਿਉਂਕਿ ਕਰਮ ਧਰਮ ਜਿੰਨੇ ਮਰਜ਼ੀ ਕਰ ਲਈਏ, ਪੁੰਨ ਫਲ ਜਿੰਨੇ ਮਰਜ਼ੀ ਕਰ ਲਈਏ, ਜੇਕਰ ਅਸੀਂ ਗੁਰੂ ਦਾ ਉਪਦੇਸ਼ ਨਹੀਂ ਮੰਨਿਆ, ਗੁਰੂ ਦੀ ਮੰਨ ਕੇ ਚੱਲੇ ਹੀ ਨਹੀਂ, ਉਹਦੀ ਸਿੱਖਿਆ ਨੂੰ ਨਹੀਂ ਸਮਝਿਆ, ਫਿਰ ਕੋਈ ਫਾਇਦਾ ਨਹੀਂ। ਤੇ ਪਿਆਰਿਓ, ਮੰਨਿਆ ਸੁਣਿਆ ਦੁੱਖ ਪਾਪ ਕਾ ਨਾਸ। ਜੇ ਗੁਰੂ ਦੀ ਸੁਣਾਂਗੇ, ਮੰਨਾਂਗੇ, ਫਿਰ ਦੁੱਖਾਂ ਤੇ ਪਾਪਾਂ ਦਾ ਨਾਸ਼ ਹੋਏਗਾ, ਉਦੋਂ ਪਹਿਲਾਂ ਨਹੀਂ ਹੋਣਾ। ਬਸ ਇਹ ਗੱਲ ਜ਼ਰੂਰ ਸਮਝ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।